ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਧਾਰਮਿਕ ਗੀਤ ਸਿੱਖਾਂਗੇ ਜੀ। Kalgidhar Dashmesh Pita ਜਿਹਾ ਦੁਨੀਆ ਤੇ ਕੋਈ ਹੋਇਆ ਨਾ। ਜਦੋਂ ਵੀਰਾਂ ਤੇ ਸਕੇਲ ਤੇ ਇਸ ਧਾਰਮਿਕ ਗੀਤ ਨੂੰ ਆਪਾਂ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਤੇ ਗਾਇਨ ਕਰਦੇ ਹਾਂ, ਕਿਉਂਕਿ ਆਸਾਨੀ ਦੇ ਨਾਲ ਜਿਨ੍ਹਾਂ ਵੀਰਾਂ ਦੀ ਰੇਂਜ ਘੱਟ ਹੈ, ਜ਼ਿਆਦਾ ਉੱਚੇ ਸੁਰ ਤੇ ਨਹੀਂ ਜਾਂਦੀ ਹੈ, ਉਹ ਵੀ ਪਹਿਲੇ ਕਾਲੇ ਨੂੰ ਸਾ ਮੰਨ ਕੇ ਇਸ ਗੀਤ ਨੂੰ ਆਸਾਨੀ ਦੇ ਨਾਲ ਗਾਇਨ ਕਰ ਸਕਦੇ ਹਨ। ਸੁਰ ਕਿਹੜੇ ਕਿਹੜੇ ਲੱਗ ਰਹੇ ਹਨ ਆਪ ਜੀ ਦੇਖ ਹੀ ਰਹੇ ਹੋ ਤੇ ਦੇਖਦੇ ਹਾਂ। Kalgidhar Dashmesh Pita ਜਿਹਾ ਦੁਨੀਆ ਤੇ ਕੋਈ ਹੋਇਆ ਨਾ। ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ। ਦੁਨੀਆ ਤੇ ਕੋਈ ਹੋਇਆ ਨਾ। ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ। ਇੱਕ ਵੀ ਲਾਲ ਲਕੋਇਆ ਨਾ। Kalgidhar Dashmesh Pita ਜਿਹਾ, Kalgidhar Dashmesh Pita ਜਿਹਾ ਦੁਨੀਆ ਤੇ ਕੋਈ ਹੋਇਆ ਨਾ। Kalgidhar Dashmesh Pita ਜਿਹਾ ਦੁਨੀਆ ਤੇ ਕੋਈ ਹੋਇਆ ਨਾ। ਚਾਰ ਪੁੱਤਰ ਉਹਨੇ ਵਤਨ ਤੋਂ ਵਾਰੇ, ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ, ਇੱਕ ਵੀ ਲਾਲ ਲਕੋਇਆ ਨਾ। ਇੱਕ ਵੀ ਲਾਲ ਲਕੋਇਆ ਨਾ। ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ। ਇੱਕ ਵੀ ਲਾਲ ਲਕੋਇਆ ਨਾ।
Kalgidhar Dashmesh Pita ਜਿਹਾ ਦੁਨੀਆ ਤੇ ਕੋਈ ਹੋਇਆ ਨਾ। ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ, ਇੱਕ ਵੀ ਲਾਲ ਲਕੋਇਆ ਨਾ। ਜਿਸ ਦੀ ਤੇਗ ਦੀ ਧਾਰ ਦੇ ਅੱਗੇ ਜ਼ਾਲਮ ਕੋਈ ਖਲੋਇਆ ਨਾ, ਜਿਸ ਦੀ ਤੇਗ ਦੀ ਧਾਰ ਦੇ ਅੱਗੇ ਜ਼ਾਲਮ ਕੋਈ ਖਲੋਇਆ ਨਾ, ਜਿਸ ਦੀ ਤੇਗ ਦੀ ਧਾਰ ਦੇ ਅੱਗੇ ਜ਼ਾਲਮ ਕੋਈ ਖਲੋਇਆ ਨਾ, ਜਿਸ ਦੀ ਤੇਗ ਦੀ ਧਾਰ ਦੇ ਅੱਗੇ ਜ਼ਾਲਮ ਕੋਈ ਖਲੋਇਆ ਨਾ। ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ, ਇੱਕ ਇੱਕ ਵੀ ਲਾਲ ਲਕੋਇਆ ਨਾ। ਤੇ ਹੁਣ ਅੰਤਰਾ। ਦੁਨੀਆ ਵਿੱਚ ਅਵਤਾਰ ਵੀ ਆਏ, ਦਾਤੇ ਤੇ ਬਲਕਾਰ ਵੀ ਆਏ। ਦੁਨੀਆ ਵਿੱਚ ਅਵਤਾਰ ਵੀ ਆਏ, ਦਾਤੇ ਤੇ ਬਲਕਾਰ ਵੀ ਆਏ। ਧਰਮ ਕਰਮ ਦਾ ਬੀਜ ਕਿਸੇ ਨੇ ਸਤਿਗੁਰ ਬਾਝੋਂ ਬੋਇਆ ਨਾ। ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ, ਇੱਕ ਵੀ ਲਾਲ ਲਕੋਇਆ ਨਾ। ਦੁਨੀਆ ਵਿੱਚ ਅਵਤਾਰ ਵੀ ਆਏ, ਦਾਤੇ ਤੇ ਬਲਿਕਾਰ ਵੀ ਆਏ। ਦੁਨੀਆ ਵਿੱਚ ਅਵਤਾਰ ਵੀ ਆਏ, ਦਾਤੇ ਤੇ ਬਲਿਕਾਰ ਵੀ ਆਏ।
ਧਰਮ ਕਰਮ ਦਾ ਬੀਜ ਕਿਸੇ ਨੇ, ਧਰਮ ਕਰਮ ਦਾ ਬੀਜ ਕਿਸੇ ਨੇ ਸਤਿਗੁਰ ਬਾਝੋਂ ਬੋਇਆ ਨਾ। ਧਰਮ ਕਰਮ ਦਾ ਬੀਜ ਕਿਸੇ ਨੇ ਸਤਿਗੁਰ ਬਾਝੋਂ ਬੋਇਆ ਨਾ। ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਚਾਰ ਪੁੱਤਰ ਉਹਨੇ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ, ਇੱਕ ਵੀ ਲਾਲ ਲਕੋਇਆ ਨਾ। ਤੇ ਇਸੇ ਤਰੀਕੇ ਨਾਲ ਅਗਲੇ ਦੋ ਅੰਤਰੇ ਵੀ ਆ ਜਾਂਦੇ ਹਨ। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਧਾਰਮਿਕ ਗੀਤ ਨੂੰ ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।